dc ਫਾਜ਼ਿਲਕਾ ਦਾ ਲੜੀਵਾਰ ਤੀਜੀ ਵਾਰ ਪਿੰਡ ਮਹਾਤਮ ਨਗਰ ਸਰਬ ਭਾਰਤ ਨੌਜਵਾਨ ਸਭਾ ਅਤੇ ਏਆਈਐਸਐਫ ਨੇ ਫੂਕਿਆ ਪੁਤਲਾ। ਅੱਜ ਤੀਜੀ ਵਾਰ dc ਫਾਜ਼ਿਲਕਾ ਦਾ ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਨੇ ਪਿੰਡ ਮਹਾਤਮ ਨਗਰ ਵਿਖੇ ਪੁਤਲਾ ਫੂਕਣ ਤੋਂ ਬਾਅਦ ਸ਼ੁਬੇਗ ਚੰਗੜ ਭੈਣੀ ਜ਼ਿਲ੍ਹਾ ਸਕੱਤਰ ਫਾਜ਼ਿਲਕਾ ਅਤੇ ਸੀਨੀਅਰ ਆਗੂ ਗੁਰਦਿਆਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ dc ਫਾਜ਼ਿਲਕਾ ਅਤੇ ਸਰਕਾਰ ਬਾਰਡਰ ਪੱਟੀ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਗੰਭੀਰ ਨਹੀਂ ਹੈ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਭਾਰੀ ਰੋਸ ਹੈ। ਲੋਕਾਂ ਦੇ ਰੋਹ ਨੂੰ ਵੇਖਦੇ ਹੋਏ ਦੋਨਾਂ ਜਥੇਬੰਦੀਆਂ ਨੇ ਫੈਸਲਾ ਕੀਤਾ ਹੈ ਕਿ ਅੱਜ ਤੋਂ ਬਾਅਦ dc ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਅਤੇ ਫਾਜ਼ਿਲਕਾ ਦੇ ਹਲਕਾ ਵਿਧਾਇਕ ਨਰਿੰਦਰਪਾਲ ਸਵਣਾ ਦਾ ਵੀ ਪੁਤਲਾ ਉਦੋਂ ਤੱਕ ਫੂਕਿਆ ਜਾਵੇਗਾ ਜਦੋਂ ਤੱਕ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਨਹੀਂ ਹੁੰਦੀਆਂ।
ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਕੁਲਦੀਪ ਸਿੰਘ, ਪਿੰਡ ਮਾਧਵ ਨਗਰ ਤੋਂ, ਜੋ ਕਿ ਸਾਡੇ ਇਸ ਪਿੰਡ ਦੇ ਏਰੀਏ ਦੀ ਮਸ ਮੰਗਾਂ ਬਹੁਤ ਹੈਗੀਆਂ ਨੇ, ਜਿਨ੍ਹਾਂ ਕਰਕੇ ਇੱਕ ਚੰਗੜ ਬੈਣੀ ਸਕੂਲ ਹੈਗਾ ਹੈ, ਜਿੱਥੇ ਸਾਡੇ ਮਤਲਬ ਬੱਚੇ ਵਾਸਤੇ ਟੀਚਰ ਨਹੀਂ ਹੈਗੇ, ਸੱਤ ਸੱਤ ਲੈਕਚਰਰ ਨਹੀਂ ਹੈਗੇ। ਉਸ ਤੋਂ ਬਾਅਦ ਉੱਥੇ ਦੀ ਇਮਾਰਤ ਬਹੁਤ ਹੀ ਖਸਤਾ ਹਾਲਤ 'ਚ ਹੈਗੀ ਹੈ, ਜਿਹੜੀ ਮਤਲਬ ਡਿੱਗਣ ਕਿਨਾਰੇ ਹੈਗੀ ਹੈ ਅਤੇ ਜਦੋਂ ਵੀ ਉੱਥੇ ਜਾਨੀ ਨੁਕਸਾਨ ਹੋ ਸਕਦਾ ਹੈ। ਅਤੇ ਹੋਰ ਇੱਥੇ ਸੜਕਾਂ ਤਿੰਨ ਮਹੀਨੇ ਫਲੱਡ ਆਇਆ ਫਲੱਡ ਆਇਆ ਤਾਂ ਮਤਲਬ ਸੜਕਾਂ ਬਹੁਤ ਹੀ ਨਾਜ਼ੁਕ ਹੋ ਗਈਆਂ ਨੇ, ਸਾਰੀਆਂ ਮਤਲਬ ਬਣਨ ਯੋਗ ਹੈਗੀਆਂ ਨੇ। ਅਤੇ ਹੋਰ ਇੱਥੋਂ ਇੱਕ ਮਤਲਬ ਪੁਲ ਬਹੁਤ ਨੀਵੀਂ ਹੈਗੀ ਹੈ ਅਤੇ ਉਹਦੇ ਨਾਲ ਪਾਣੀ ਦੀ ਠੈਸ ਲੱਗਦੀ ਅਤੇ ਸਾਰਾ ਮਤਲਬ ਏਰੀਆ ਦਰਿਆ ਨਾਲ ਭਰਿਆ ਜਾਂਦਾ ਹੈ। ਅਤੇ ਹੋਰ ਇੱਕ ਮਹਾਤਮਾ ਦਾ ਸਕੂਲ ਹੈਗਾ, ਜੋ ਕਿ ਇਹਨੂੰ ਸੀਨੀਅਰ ਸੈਕੰਡਰੀ ਸਕੂਲ ਤੱਕ ਦਸਵੀਂ ਤੱਕ ਕੀਤਾ ਜਾਣਾ ਚਾਹੀਦਾ ਹੈ। ਅਤੇ ਚੰਗੜ ਚੰਗੜ ਬੈਣੀ ਵੀ ਮਤਲਬ ਟੀਚਰਾਂ ਦੀ ਬਹੁਤ ਕਮੀ ਹੈਗੀ ਹੈ। ਹੋਰ ਤੇਜਰ ਵੇਲੇ ਕੱਚੀਆਂ ਜ਼ਮੀਨਾਂ ਹੈਗੀਆਂ, ਉਹਨਾਂ ਉਹਨਾਂ ਦੀ ਮਤਲਬ ਮੁਆਵਜ਼ਾ ਨਹੀਂ ਮਿਲਿਆ, ਪੱਕੀਆਂ ਜ਼ਮੀਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਜਿਹੜੀ ਭਗਵੰਤ ਮਾਨ ਸਰਕਾਰ ਵਾਅਦੇ ਕਰਦੀ ਵੀ ਅਸੀਂ ਇਹਨਾਂ ਦੇ ਦਿੱਤਾ, ਮੁਆਵਜ਼ਾ ਦੇ ਦਿੱਤਾ, ਪਰ ਕੁਛ ਨਹੀਂ ਉਹਨਾਂ ਦਿੱਤਾ। ਅਤੇ ਹੋਰ ਸਕੂਲਾਂ ਦੇ ਬੱਚਿਆਂ ਵਾਸਤੇ ਮਤਲਬ ਉਹਨਾਂ ਦਾ ਕੋਈ ਪੜ੍ਹਾਈ ਨਹੀਂ ਉੱਥੇ ਸਹੀ ਹੋ ਰਹੀ ਬਹੁਤ ਹੀ।
ਕਿਹਦਾ ਪੁਤਲਾ ਫੂਕਿਆ ਗਿਆ?
ਅੱਜ ਇੱਥੇ dc ਅਤੇ ਆਉਣ ਵਾਲੇ ਸਮੇਂ 'ਚ ਅਸੀਂ ਭਗਵੰਤ ਮਾਨ ਅਤੇ ਨਰਿੰਦਰਪਾਲ ਸਵਣਾ ਦਾ ਵੀ ਪੁਤਲਾ ਫੂਕਾਂਗੇ, ਕਿਉਂਕਿ ਉਹ ਸਾਡੇ ਜੇ ਏਰੀਏ ਵਿੱਚ ਵੋਟਾਂ ਲੈ ਸਕਦੇ ਨੇ ਤਾਂ ਆਉਣ ਵਾਲੇ ਸਮੇਂ ਸਾਡੇ ਏਰੀਏ 'ਚ ਉਹ ਵੜਨ ਨਾ ਜੀ, ਸਾਡਾ ਮਸਲਾ ਹੱਲ ਨਹੀਂ ਕਰਦੇ ਤਾਂ।
ਜੋ ਕਿ ਇਹ ਅੱਜ ਇੱਥੇ ਪਿੰਡ ਮਹਾਤਮਾ ਨਗਰ ਵਿੱਚ ਸੈਣੀ ਸਿੰਗਲ dc ਸਾਹਿਬ ਦਾ ਪੁਤਲਾ ਫੂਕਿਆ ਗਿਆ, ਜੋ ਕਿ ਇਸ ਪਿੰਡ ਦੀਆਂ ਮੰਗਾਂ ਹਨ। ਸਾਡੇ ਪਿੰਡ ਵਿੱਚ ਇੱਕ ਹਸਪਤਾਲ ਦੀ ਬਿਲਡਿੰਗ ਬਣੀ ਹੋਈ ਹੈ ਉੱਨੀ ਸੌ ਸਤਾਨਵੇਂ ਲਾ ਦੀ, ਜੋ ਕਿ ਅਸੀਂ ਕਾਫੀ ਟਾਈਮ ਤੋਂ ਸੁਰਜੀਤ ਕੁਮਾਰ ਜਿਆਣੀ ਵੀ ਇੱਥੇ ਸਿਹਤ ਮੰਤਰੀ ਰਿਹਾ, ਉਸ ਨੂੰ ਵੀ ਕਿਹਾ, ਜੋ ਕਿ ਅਜੇ ਤੱਕ ਹਸਪਤਾਲ ਦੀ ਕੋਈ ਸੁਣਵਾਈ ਨਹੀਂ ਹੋਈ, ਨਾ ਡਾਕਟਰ ਇੱਥੇ ਭੇਜਿਆ ਗਿਆ। ਉਸ ਤੋਂ ਪਹਿਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਜੋ ਕਿ ਹੁਣ ਸਵਰਗਵਾਸ ਹੋ ਚੁੱਕੇ ਹਨ, ਉਸ ਨੂੰ ਖੁਦ ਵੀ ਅਸੀਂ ਕਿਹਾ, ਪਰ ਉਹਦੇ ਅਜੇ ਤੱਕ ਉਸ ਨੇ ਵੀ ਨਹੀਂ ਇਸ ਦੀ ਸੁਣਵਾਈ ਹੋਈ। ਉਸ ਤੋਂ ਬਾਅਦ ਇੱਥੋਂ ਇੱਕ ਬੈਂਕ ਚਲਾ ਗਿਆ ਅਠਾਰਾਂ ਵਿੱਚ, ਦੋ ਹਜ਼ਾਰ ਅਠਾਰਾਂ ਵਿੱਚ ਕੋਆਪਰੇਟਿਵ ਬੈਂਕ, ਜੋ ਕਿ ਇੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਹਨ, ਜੋ ਬੁਢਾਪਾ ਪੈਨਸ਼ਨ ਲੈਣ ਲਈ ਦਿੱਕਤ ਕਾਫੀ ਹੁੰਦੀ ਹੈ, ਕੋਈ ਸਾਧਨ ਨਹੀਂ ਹੈ ਜੋ ਕਿ ਰਾਣੇ ਤੱਕ ਜਾਣ ਲਈ। ਇਸ ਲਈ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਕਿ ਸਾਡੀ ਸਰਕਾਰ ਅੱਗੇ ਇਹ ਦਰਖਾਸਤ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਹੋਰ ਵੱਧ ਚੜ੍ਹ ਕੇ ਲੋਕ ਹਿੱਸਾ ਲੈਣਗੇ ਇਸ ਰੋਸ ਪ੍ਰਦਰਸ਼ਨ ਵਿੱਚ, ਜੋ ਕਿ ਅਸੀਂ ਵੱਡੇ ਪੱਧਰ 'ਤੇ ਧਰਨਾ ਲਗਾਉਣ ਦੀ ਸਮਰੱਥਾ ਕਰਾਂਗੇ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅੱਜ ਅਸੀਂ ਜੋ ਲੜੀਵਾਰ ਪੁਤਲੇ ਫੂਕ ਰਹੇ ਸੀ, ਪਹਿਲੇ ਪਿੰਡ ਚੰਗੜਪੈਣੀ ਵਿੱਚ ਫੂਕਿਆ ਸੀ dc ਮੈਡਮ ਦਾ, ਉਸ ਤੋਂ ਬਾਅਦ ਤੇਜਾ ਰਵੇਲਾ, ਹੁਣ ਮਹਾਤਮ ਨਗਰ ਪੁਤਲਾ ਫੂਕਿਆ ਹੈ। ਤੇ ਇਹ ਮੇਨ ਜਿਹੜੀਆਂ ਸਾਡੀਆਂ ਚਾਰ ਮੰਗਾਂ ਸੀ, ਉਹ ਬਕਾਇਦਾ ਸਾਡੇ ਸਾਥੀਆਂ ਨੇ ਪਹਿਲੇ ਦੱਸ ਦਿੱਤੀਆਂ ਨੇ। ਹੁਣ ਅਸੀਂ ਜਿਹੜੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਪੰਜਾਬ ਸਰਕਾਰ ਇਸ ਵੱਲ ਗੌਰ ਕਰੇ, ਕਿਉਂਕਿ ਦੋ ਮਹੀਨੇ ਹੋ ਚੁੱਕੇ ਹਨ ਮੰਗ ਪੱਤਰ ਦਿੱਤਿਆਂ ਨੂੰ, ਉਹ ਤੋਂ ਬਾਅਦ ਚੇਤਾਵਨੀ ਪੱਤਰ ਵੀ ਦੇ ਚੁੱਕੇ ਹਾਂ। ਜੇ ਫਿਰ ਵੀ ਪੰਜਾਬ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ, ਸਾਡਾ ਹਲਕਾ ਵਿਧਾਇਕ ਨਰਿੰਦਰਪਾਲ ਇਸ ਵੱਲ ਧਿਆਨ ਨਹੀਂ ਦਿੰਦਾ, ਤਾਂ ਆਉਂਦੇ ਸਮੇਂ ਵਿੱਚ ਜਿਹੜਾ ਅਸੀਂ ਅਗਲਾ ਪੁਤਲਾ ਫੂਕ ਪ੍ਰਦਰਸ਼ਨ ਕਰਨਾ ਹੈ, ਭਗਵੰਤ ਮਾਨ ਔਰ ਹਲਕਾ ਵਿਧਾਇਕ ਨਰਿੰਦਰਪਾਲ ਸੋਨਾ ਤੇ dc ਮੈਡਮ, ਅਸੀਂ ਤਿੰਨਾਂ ਦਾ ਪੁਤਲਾ ਜਿਹੜਾ ਵੱਖ-ਵੱਖ ਪਿੰਡਾਂ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਨਾਲ ਲੈ ਕੇ ਫੂਕਾਂਗੇ ਔਰ ਰੋਡ ਜਾਮ ਕਰਨੇ ਪਏ ਤਾਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਖਾਸ ਕਰਕੇ ਸਾਡੀ ਬਾਰਡਰ ਪੱਟੀ ਦੀਆਂ ਜਿਹੜੀਆਂ ਮੇਨ ਸਮੱਸਿਆ ਸੀ, ਅਸੀਂ ਚਾਰ ਲਈਆਂ ਨੇ, ਪਰ ਇਹ ਇਲਾਕਾ ਜਿਹੜਾ ਅਨੇਕਾਂ ਹੀ ਸਮੱਸਿਆ ਨਾਲ ਘਿਰਿਆ ਹੋਇਆ। ਜਿਵੇਂ ਕਹਿੰਦੇ ਨੇ ਮੱਲਾ ਕਲੀਨਿਕ ਬਣਾ ਤੇ, ਪਰ ਅਠਾਰਾਂ ਕਿਲੋਮੀਟਰ ਜਿਹੜਾ ਫਾਜ਼ਿਲਕਾ ਪੈਂਦਾ ਇੱਥੋਂ ਹਸਪੀਟਲ, ਉੱਥੇ ਫਾਜ਼ਿਲਕਾ ਹੈ। ਇਸ ਏਰੀਏ ਵਿੱਚ ਕੋਈ ਹਸਪੀਟਲ ਨਹੀਂ ਹੈਗਾ, ਕੋਈ ਬੈਂਕ ਦੀ ਸੁਵਿਧਾ ਨਹੀਂ ਹੈਗੀ ਇਸ ਏਰੀਏ ਦੇ ਵਿੱਚ। ਔਰ ਇਸ ਤੋਂ ਇਲਾਵਾ ਜਦੋਂ ਫਲੱਡ ਆਉਂਦੇ ਹਨ ਜਾਂ ਪਾਕਿਸਤਾਨ ਨਾਲ ਹਾਲਾਤ ਵਿਗੜਦੇ ਹਨ, ਤਾਂ ਇੱਥੋਂ ਦੇ ਜਿਹੜੇ ਬੱਚੇ ਨੇ, ਖਾਸ ਕਰਕੇ ਉਹਨਾਂ ਦੇ ਪੜ੍ਹਾਈ ਦਾ ਵੱਡਾ ਨੁਕਸਾਨ ਹੁੰਦਾ ਹੈ ਔਰ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ, ਤੇ ਇਹਨਾਂ ਦੀ ਭਰਪਾਈ ਕਰਨੀ ਬਹੁਤ ਔਖੀ ਹੈ, ਕਿਉਂਕਿ ਇੱਕ ਸਾਲ ਹੀ ਕਿਸੇ ਦੀ ਕਿਸਾਨ ਦੀ ਫਸਲ ਮਾਰੀ ਜਾਵੇ ਤਾਂ ਬੜਾ ਔਖਾ ਹੈ। ਡਿਪਟੀ ਡੀਓ ਹੈ, ਉਹਨੇ ਜਿਹੜਾ ਇੱਥੋਂ ਦੇ ਚੰਗੜਪੈਣੀ ਦੇ ਸਟਾਫ ਤੇ ਸ਼ਿਕੰਜਾ ਕੱਸਿਆ ਹੋਇਆ ਕਿ ਹੁਣੇ ਹੁਣੇ ਫੀਸ ਲਿਆ ਕੇ ਮੈਨੂੰ ਦਿਓ, ਉਹ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਸਟਾਫ ਹੈ ਉਹਨਾਂ ਨੇ ਲਿਖ ਕੇ ਵੀ ਭੇਜਿਆ ਹੈ। ਅਸੀਂ ਗਏ ਸਕੂਲੇ, ਸਾਡੀ ਮੀਟਿੰਗ ਹੋਈ ਸੀ, ਉਹ ਕਹਿੰਦੇ ਅਸੀਂ ਸਰਕਾਰ ਨੂੰ ਲਿਖ ਕੇ ਹੀ ਭੇਜਿਆ ਵੀ ਇਹ ਬੱਚਿਆਂ ਦੇ ਮਾਪੇ ਜਿਹੜੇ ਨੇ, ਇਹਨਾਂ ਨੂੰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ, ਤਾਂ ਉਸ ਕਾਰਨ ਜਿਹੜਾ ਇਹਨਾਂ ਦੀ ਫੀਸਾਂ ਮਾਫ ਕੀਤੀਆਂ ਜਾਣ ਔਰ ਇਹਨਾਂ ਤੇ ਕੋਈ ਐਕਸਟਰਾ ਬੋਝ ਨਾ ਪਾਇਆ ਜਾਵੇ। ਤਾਂ ਅਸੀਂ ਇਹੀ ਬੇਨਤੀਆਂ ਕਰਦੇ ਹਾਂ।
ਕਿੰਨੇ?